ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਜੋਗੀ ਬਰਾਦਰੀ ਦੀ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ, ਕਿਸ ਬੇਸ ਤੇ ਰੱਖੀ ਗਈ ਹੈ?
ਮੈਂ ਮੇਵਾ ਸਿੰਘ, ਪ੍ਰਧਾਨ ਜੋਗੀ ਬਰਾਦਰੀ ਪੰਜਾਬ, ਸ਼ਹਿਰ ਧੂਰੀ ਦੇ ਰਹਿਣ ਵਾਲਾ ਹਾਂ, ਵਾਰਡ ਨੰਬਰ 7। ਤੇ ਅਸੀਂ ਜਿਹੜਾ ਮੁੱਦਾ ਰੱਖਿਆ ਹੈ ਸ਼ੋਕੀ ਨੇ, ਆਪਣੇ ਚੇਅਰਮੈਨ ਜੀ ਨੇ, ਜੋਗੀ ਬਰਾਦਰੀ ਬਣਾਇਆ ਗਿਆ ਹੈ। ਤੇ ਜਿੰਨੇ ਆਪਣੇ ਬਲਵਿੰਦਰ ਜੀ ਬਣਾਤੇ ਗਏ ਨੇ ਪ੍ਰਧਾਨ, ਇਹ ਆਪਣੇ ਕਬੀਲਿਆਂ ਦੇ, ਇਹ ਆਪਣੇ ਪੱਪੂ ਜੀ ਬਣਾਏ ਗਏ ਨੇ। ਤੇ ਜਿਹੜੀ ਇਹ ਮੀਟਿੰਗ ਰੱਖੀ ਹੈ, ਅਸੀਂ ਬਹੁਤ ਵਧੀਆ ਕਹਿੰਦੇ ਵੀ ਇਹਨਾਂ ਨੇ ਮੀਟਿੰਗ ਕੀਤੀ, ਇਹ ਕੀਤੀ ਆ। ਤੇ ਇਹਨੇ ਜੇ ਸਾਡੇ ਕਾਨੂੰਨ ਬਣਾਏ ਤੇ ਜਿਵੇਂ ਸਾਡੀਆਂ ਕੁੜੀਆਂ ਦੇ ਗਲਤ ਕੰਮ ਹੁੰਦੇ ਸੀ, ਮੁੰਡਿਆਂ ਦੇ ਗਲਤ ਕੰਮ ਹੁੰਦੇ, ਉਹਦਾ 8-8, 9-9 ਲੱਖ ਰੁਪਇਆ ਜੁਰਮਾਨਾ ਪਾਉਂਦੇ, ਇਹ ਗਲਤ ਸੀ। ਇਹ ਸਾਡੇ ਪਿਓ ਦਾਦੇ ਦੀ ਰਾਸ ਵਿੱਚ ਨਹੀਂ ਹੈਗੀ ਸੀ। ਉਦੋਂ ਬਾਅਦ ਜਿਹੜਾ ਜੁਰਮਾਨੇ ਪੈਂਦੇ ਨੇ, ਗਲਤ ਪੈਂਦੇ ਨੇ। ਹੁਣ ਇਹਨਾਂ ਨੇ ਜਿਹੜਾ ਮੁੱਦਾ ਰੱਖਿਆ ਹੈ, ਉਹਨਾਂ ਨੇ ਮੁੱਦਾ ਰੱਖਿਆ ਹੈ, ਜੇ ਕੁੜੀ ਨਿਕਲ ਕੇ ਜਾਂਦੀ ਆ ਤਾਂ 1 ਤੋਲਾ ਰੱਖਿਆ ਹੈ, ਅਗਰ ਜੇ ਲੰਬੜ ਫੜਿਆ ਜਾਂਦਾ ਤਾਂ ਉਹਦਾ ਰੱਖਿਆ ਨੇ 45,000।
ਜੋਗੀ ਬਰਾਦਰੀ ਵੱਲੋਂ ਅੱਜ ਮੀਟਿੰਗ ਕੀਤੀ ਗਈ ਆ, ਉਹ ਕਿਸ ਬੇਸ ਤੇ ਕੀਤੀ ਗਈ ਹੈ, ਕੀ ਮਹੱਤਵ ਆ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਮੈਂ ਸ਼ੋਕੀ ਰਾਮ, ਮੀਤ ਪ੍ਰਧਾਨ ਨਗਰ ਕੌਂਸਲ ਭਦੌੜ ਤੇ ਜੋਗੀ ਬਿਰਾਦਰੀ ਦਾ ਚੇਅਰਮੈਨ ਭਦੌੜ। ਮੇਰੇ ਨਾਲ ਖੜ੍ਹੇ ਨੇ ਪ੍ਰਧਾਨ ਬਲਵਿੰਦਰ ਨਾਥ ਜੀ ਤੇ ਮੀਤ ਪ੍ਰਧਾਨ ਸ੍ਰੀ ਪੱਪੂ ਨਾਥ ਜੀ। ਸਾਡੇ ਭਦੌੜ ਤੇ ਪੰਜਾਬ ਦੇ ਜੋਗੀ ਬਿਰਾਦਰੀ ਦੀ ਇਹ ਅਹਿਮ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਭਦੌੜ ਦੇ ਤੇ ਕੁੱਲ ਪੰਜਾਬ ਦੇ ਜੋਗੀ ਬਿਰਾਦਰੀ ਦੀਆਂ ਕਈ ਸਮੱਸਿਆ ਸੀ। ਇਹ ਪੰਜਾਬ ਦੀ ਮੀਟਿੰਗ ਇੱਥੇ ਰੱਖੀ ਗਈ। ਪੰਜਾਬ ਹਰਿਆਣੇ ਤੋਂ ਇੱਥੇ ਬੰਦੇ ਪਹੁੰਚੇ ਨੇ ਪਿੰਡ ਭਦੌੜ 'ਚ, ਜਿਨ੍ਹਾਂ ਵਿਸ਼ੇ 'ਚ ਇਹ ਲੜਕੀਆਂ ਦਾ ਕੁਝ ਸਾਡੇ ਜ਼ਿਆਦੇ ਪੁਲਿਸ ਥਾਣਿਆਂ 'ਚ ਰੌਲੇ ਚੱਲ ਪਏ। ਸਾਡੇ ਪਿਓ ਦਾਦੇ ਤੋਂ, ਬਜ਼ੁਰਗਾਂ ਤੋਂ ਕਦੇ ਵੀ ਥਾਣੇ ਦਰਬਾਰੇ ਨਹੀਂ ਪਹੁੰਚੇ। ਇਹ ਕੁਛ ਕੁ ਸਮਿਆਂ ਦਾ ਹੀ ਥਾਣੇ ਦਰਬਾਰੇ ਕੇਸ ਜਾਣ ਲੱਗ ਪਏ, ਜਿਹਦੇ ਕਰਕੇ ਸਾਡੇ ਪੰਜਾਬ ਦਾ, ਸਾਡੇ ਸਮਾਜ ਦਾ ਬਹੁਤ ਹੀ ਮਾੜਾ ਅਸਰ ਪੈਣ ਲੱਗ ਪਿਆ ਸੀ ਤੇ ਜ਼ਿਆਦਾ ਹੀ ਨੁਕਸਾਨ ਹੋਣ ਲੱਗ ਪਿਆ ਸੀ। ਇਸ ਕਰਕੇ ਇਹ ਅਸੀਂ ਮੁੱਦਾ ਰੱਖਿਆ ਸੀ। ਇੱਥੇ ਕਮੇਟੀ ਦਾ ਗਠਨ ਕੀਤਾ ਗਿਆ ਹੈ, ਤਿਆਰ ਕੀਤੀ ਕਮੇਟੀ, ਜਿਹਦੇ ਵਿੱਚ ਪ੍ਰਧਾਨ ਜੀ ਚੁਣੇ ਗਏ, ਮੀਤ ਪ੍ਰਧਾਨ ਜੀ, ਮੈਂ ਚੇਅਰਮੈਨ ਸਾਹਿਬ। ਅਸੀਂ ਇਸ ਦਾ ਪੂਰੇ ਪੰਜਾਬ ਦੇ, ਸਾਡੇ ਵਿੱਚ ਪੰਜਾਬ ਦੇ ਪ੍ਰਧਾਨ ਮੇਵਾ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਹੋਰ ਵੀ ਪਹੁੰਚੇ ਨੇ ਸਾਡੇ ਇੱਥੇ ਦੇ ਪ੍ਰਧਾਨ ਬੰਤ ਜੀ, ਜਰਨੈਲ ਜੀ, ਬੰਤ ਭਗਤੂ ਜੀ, ਮੇਜਰ ਜੀ। ਵੀ ਇਹ ਅਸੀਂ ਜਿੰਨੀਆਂ ਵੀ ਸਾਡੇ ਜੋਗੀ ਬਿਰਾਦਰੀਆਂ ਪੰਚਾਇਤਾਂ ਨੂੰ ਕੋਈ ਵੀ ਦਿੱਕਤ ਆਊ, ਕੋਈ ਵੀ ਮਸਲਾ ਆਊ, ਅਸੀਂ ਉਸ ਦਾ ਬੈਠ ਕੇ ਹੱਲ ਕਰਾਂਗੇ, ਕਿਤੇ ਕੋਰਟ ਔਰ ਥਾਣੇ ਨਹੀਂ ਜਾਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਬਲਵਿੰਦਰ ਨਾਥ ਆ ਜੀ।
ਤੇ ਜਿਹੜੀ ਅੱਜ ਇਹ ਮੀਟਿੰਗ ਤੁਹਾਡੀ ਹੋਈ ਹੈ ਜੋਗੀ ਬਰਾਦਰੀ ਦੀ, ਕੀ ਅਹੁਦਾ ਦਿੱਤਾ ਗਿਆ ਤੇ ਕਿਸ ਬੇਸ ਤੇ ਹੋਈ ਆ?
ਠੀਕ ਹੈ ਜੀ। ਇਹ ਜੀ ਸਾਡੀ ਜੋਗੀ ਬਰਾਦਰੀ ਨੇ ਜਿਹੜਾ ਮੈਨੂੰ ਅਹੁਦਾ ਦਿੱਤਾ ਗਾ, ਪ੍ਰਧਾਨ ਦਾ ਅਹੁਦਾ ਦਿੱਤਾ ਗਾ, ਤੇ ਸਾਡੀ ਜੋਗੀ ਬਰਾਦਰੀ ਦੇ ਕਾਫੀ ਲੋਕ ਕੋਰਟ ਕਚਹਿਰੀਆਂ ਦੇ ਵਿੱਚ ਜਾਣੇ ਲੱਗ ਗਏ ਸੀ ਤੇ ਪਹਿਲ ਦਿਨੋਂ ਸਾਡੀ ਜਿਹੜੀ ਬਰਾਦਰੀ ਹੈ ਆਪ ਦੇ ਵਿੱਚ ਬੈਠ ਕੇ ਹੀ ਫੈਸਲਾ ਕਰਦੀ ਹੈ। ਸਾਡੀ ਕਦੀ ਵੀ ਬਰਾਦਰੀ ਕੋਰਟ ਦੇ ਵਿੱਚ, ਥਾਣੇ ਦੇ ਵਿੱਚ ਨਹੀਂ ਜਾਂਦੀ, ਪਰ ਕਈ ਗਲਤ ਬੰਦਿਆਂ ਦੇ ਲੱਗ ਕੇ ਮਗਰ ਇਹ ਕੋਰਟ ਕਚਹਿਰੀਆਂ ਦੇ ਵਿੱਚ ਜਾਣੇ ਲੱਗ ਗਏ ਸੀ। ਹੁਣ ਸਾਨੇ ਆਪਣੀ ਕਮੇਟੀ ਬਣਾਈ ਏ, ਸਾਰੇ ਪੰਜਾਬ ਦੇ, ਹਰਿਆਣੇ ਦੇ ਪੈਜ ਇਕੱਠੇ ਕਰਕੇ ਸਾਡੀ ਬਰਾਦਰੀ ਦੇ ਅਸੀਂ ਇਹਨਾਂ ਦੇ ਪਾਬੰਦੀ ਲਾਈਏ। ਹੁਣ ਜਿਹੜੀ ਸਾਡੀ ਬਰਾਦਰੀ ਗਲਤ ਜਾਏਗੀ, ਕਾਨੂੰਨ ਦਾ ਦਰਵਾਜ਼ਾ ਖੜਕਾਏਗੀ, ਸਾਰੀ ਬਰਾਦਰੀ ਰਲ ਕੇ ਉਹਦਾ ਭਾਂਡਾ ਸਿੱਟਿਆ ਜਾਏਗਾ ਜੀ। ਇਹ ਅਸੀਂ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਆਪਣੀ ਸਾਡੀ ਬਰਾਦਰੀ ਦੀ ਏ, ਇਹ ਅਸੀਂ ਪਾਸ ਕਰੀ ਏ ਜੀ। ਜੋਗੀ ਬਰਾਦਰੀ ਨੇ ਸਾਰੀਆਂ ਪੰਚਾਇਤਾਂ ਇਕੱਠੀਆਂ ਰਲ ਕੇ ਸਾਰੀਆਂ ਨੇ ਸਹਿਯੋਗ ਦਿੱਤਾ ਹੈ, ਇਹਦੇ ਤੇ ਪਾਬੰਦ ਸਾਨੂੰ ਖੜਵਾਇਆ ਜੀ।